ਬੋਲੀਵੁੱਡ ਐਕਟਰ ਸੰਜੇ ਦੱਤ ਅੱਜ ਵਿਸ਼ੇਸ਼ ਤੌਰ ਤੇ ਅੰਮ੍ਰਿਤਸਰ ਲਈ ਫਿਲਮ ਦੀ ਸ਼ੂਟਿੰਗ ਦੇ ਲਈ ਪਹੁੰਚੇ ਸਨ, ਜੋ ਕਿ ਕਈ ਦਿਨਾਂ ਤੋਂ ਹਿੰਦੀ ਫਿਲਮ ਦੀ, ਜਿਹੜੀ ਕਿ ਬੋਲੀਵੁੱਡ ਦੀ ਫਿਲਮ ਹੈ, ਉਹ ਅੰਮ੍ਰਿਤਸਰ ਵਿੱਚ ਸ਼ੂਟ ਹੋ ਰਹੀ ਹੈ ਤੇ ਜਿਸ ਦੇ ਵਿੱਚ ਤਕਰੀਬਨ ਕਾਫੀ ਵੱਡੇ ਕਲਾਕਾਰ ਜਿਹੜੇ ਕਿ ਇੱਥੇ ਅੰਮ੍ਰਿਤਸਰ ਪਹੁੰਚੇ ਹੋਏ ਨੇ। ਅਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਦੀਆਂ, ਜਿੱਥੇ ਕਿ ਬੋਲੀਵੁੱਡ ਦੇ ਐਕਟਰ ਸੰਜੇ ਦੱਤ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ। ਇਸ ਮੌਕੇ ਤੇ ਉਹ ਵੱਡੇ ਕਾਫਲੇ ਦੇ ਨਾਲ ਇੱਥੇ ਆਏ ਸਨ ਤੇ ਜਦੋਂ ਉਹ ਗੱਡੀ ਵਿੱਚ ਬੈਠੇ ਸਨ ਤਾਂ ਉਹਨਾਂ ਵਿੱਚੋਂ ਗੱਡੀ ਵਿੱਚ ਬੈਠ ਕੇ ਹੀ ਸਿਰ ਦੇ ਉੱਤੇ ਰੁਮਾਲ ਪੀਲਾ ਬੰਨ੍ਹਿਆ ਗਿਆ। ਤੇ ਉਸ ਤੋਂ ਬਾਅਦ ਜੇ ਦੇਖਿਆ ਜਾਵੇ ਤਾਂ ਬਾਹਰ ਕਾਫੀ ਭੀੜ ਹੋਈ ਹੋਈ ਸੀ, ਜੋ ਕਿ ਲੋਕ ਆਪਣੀਆਂ ਫੋਟੋਆਂ ਸੰਜੇ ਦੱਤ ਨਾਲ ਕਰਾਉਣਾ ਚਾਹੁੰਦੇ ਸਨ, ਕਿਉਂਕਿ ਸੰਜੇ ਦੱਤ ਜੋ ਕਿ ਬੋਲੀਵੁੱਡ ਦੇ ਕਲਾਕਾਰ ਨੇ ਅਤੇ ਬਹੁਤ ਹੀ ਨਿੱਘੇ ਸੁਭਾਅ ਦੇ ਮਾਲਕ ਹਨ। ਉਹਨਾਂ ਦੀ ਜਿਹੜੀ ਕਿ ਫਿਲਮ ਦੀ ਸ਼ੂਟਿੰਗ ਹੈ, ਪਿਛਲੇ ਕਾਫੀ ਦਿਨਾਂ ਤੋਂ ਅੰਮ੍ਰਿਤਸਰ ਦੇ ਵਿੱਚ ਹੋ ਰਹੀ ਹੈ। ਵੱਖ-ਵੱਖ ਇਲਾਕਿਆਂ 'ਚ ਇਹ ਸ਼ੂਟਿੰਗ ਚੱਲ ਰਹੀ ਹੈ ਤੇ ਬੀਤੇ ਦਿਨੀ ਵੀ ਉਹਨਾਂ ਦੇ ਵੱਲੋਂ ਗਿਆਨੀ ਟੀ ਸਟਾਲ ਦੇ ਉੱਤੇ ਜਾ ਕੇ ਚਾਹ ਪੀ ਕੇ ਲੋਕਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਪੰਜਾਬ ਜੋ ਕਿ ਬਹੁਤ ਹੀ ਸੋਹਣਾ ਹੈ, ਜਦੋਂ ਵੀ ਮੈਂ ਇੱਥੇ ਆਉਂਦਾ ਤਾਂ ਮਨ ਨੂੰ ਬਹੁਤ ਸਕੂਨ ਮਿਲਦਾ ਹੈ। ਸੋ ਜਦੋਂ ਅੱਜ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਤੇ ਉਹਨਾਂ ਦੇ ਨਾਲ ਬੋਲੀਵੁੱਡ ਦੀ ਅਦਾਕਾਰਾ ਯਾਮੀ ਗੌਤਮ ਵੀ ਸਨ ਅਤੇ ਇਸ ਮੌਕੇ ਤੇ ਕਾਫੀ ਖੁਸ਼ ਦਿਖਾਈ ਦੇ ਰਹੇ ਸਨ। ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਪ੍ਰਸ਼ੰਸਕਾਂ ਦੀ ਜਿਹੜੀ ਭੀੜ ਸੀ, ਉਹਨਾਂ ਨਾਲ ਫੋਟੋ ਕਰਵਾਉਣ ਦੇ ਲਈ ਬੇਤਾਬ ਸੀ ਅਤੇ ਫੋਟੋ ਕਰਵਾਉਣਾ ਚਾਹੁੰਦੀਆਂ ਸਨ। ਪਰ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਸਿਕਿਉਰਿਟੀ ਦੇ ਵਿੱਚ ਸੰਜੇ ਦੱਤ, ਜੋ ਕਿ ਬੋਲੀਵੁੱਡ ਐਕਟਰ ਨੇ ਅਤੇ ਬਹੁਤ ਹੀ ਨਿੱਘੇ ਸੁਭਾਅ ਦੇ ਮਾਲਕ ਨੇ, ਉਹ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਮੈਂ ਇੱਥੇ ਮੱਥਾ ਟੇਕਣ ਲਈ ਆਇਆ ਅਤੇ ਮੇਰੇ ਮਨ ਨੂੰ ਬਹੁਤ ਸਕੂਨ ਮਿਲਦਾ ਹੈ ਅਤੇ ਮੈਂ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹਾਂ। ਜੇਕਰ ਗੱਲ ਕਰਾਂ ਤਾਂ ਅੰਮ੍ਰਿਤਸਰ ਦਾ ਖਾਣਾ ਬਹੁਤ ਹੀ ਸਵਾਦ ਹੁੰਦਾ ਹੈ, ਸੋ ਮੈਂ ਇੱਥੇ ਜਲੇਬੀਆਂ ਅਤੇ ਹੋਰ ਵੀ ਖਾਣੇ, ਪਨੀਰ ਦੇ ਪਕੌੜੇ ਖਾ ਕੇ ਜਾਵਾਂਗਾ। ਸੋ ਸੰਜੇ ਦੱਤ ਜੋ ਕਿ ਬਾਲੀਵੁੱਡ ਦੇ ਐਕਟਰ ਨੇ, ਉਹ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ। ਆਓ ਤੁਹਾਨੂੰ ਸੁਣਾਉਂਦੇ ਹਾਂ।
कैसा लग रहा है अमृतसर?
बहुत अच्छा लग रहा है। हम लोग शूटिंग करने आए हैं और मतलब कि यहाँ आना बहुत बहुत ज़रूरी है, माथा टेकने और बाबा के दर्शन करने, और बहुत अच्छा लगता है। अमृतसर बहुत प्यारी जगह है। ਪੰਜਾਬ ਸਾਡਾ ਸਟੇਟ ਹੈਗਾ, ਪੰਜਾਬ ਨਾਲ ਪਿਆਰ ਹੈ ਸਾਡਾ।
संजू बाबा, आपके पिताजी काफी देर राजनीति से जुड़े हैं, आपका कोई विचार?
ਮੈਨੂੰ ਮਾਫ਼ ਕਰ ਦਿਓ ਯਾਰ।
संजू बाबा, आप शूटिंग के लिए यहाँ पर पहुंचे हैं और क्या प्रोजेक्ट क्या है और किस पर फिल्म बन रही है?
ਪ੍ਰੋਜੈਕਟ ਚੰਗਾ ਪ੍ਰੋਜੈਕਟ ਹੈਗਾ। ਅਦਿੱਤਿਆ ਧਰ ਡਾਇਰੈਕਟਰ ਹੈਗਾ, ਰਣਵੀਰ ਸਿੰਘ ਹੈਗਾ, ਅਸੀਂ ਸਭ ਹੈਗੇ ਨੇ। ਬਹੁਤ ਐਕਸ਼ਨ ਪਿਕਚਰ ਹੈਗੀ, ਐਕਸ਼ਨ ਇਮੋਸ਼ਨ, ਬਹੁਤ ਚੰਗੀ ਪਿਕਚਰ ਹੈ।
ਗੁਰੂ ਨਗਰੀ ਦੇ ਨਾਲ ਕੋਈ ਫੇਮਸ ਜਿੱਦਾਂ ਤੁਸੀਂ ਕੱਲ ਚਾਹ ਪੀਣ ਵੀ ਪਹੁੰਚੇ ਸੀ।
ਹਾਂਜੀ, ਜਲੇਬੀ ਖਾਵਾਂਗਾ ਤੇ ਥੋੜੀ ਜਿਹੀ ਲੱਸੀ ਪੀਵਾਂਗਾ, ਪਨੀਰ ਦੇ ਟਿੱਕੇ, ਆਏ ਹਾਏ, ਮਜ਼ਾ ਆ ਜਾਂਦਾ ਇੱਥੇ। ਅੰਮ੍ਰਿਤਸਰ ਦਾ ਖਾਣਾ ਤੇ ਬੱਲੇ ਬੱਲੇ ਹੈ।
संजू बाबा, रूहानियत का केंद्र है।